ਮੁਹੰਮਦ ਸਲੀਮ ਹੈ ਜੀ ਮਾਚੀਵੜ ਦੇ ਰਹਿਣ ਵਾਲਿਆ ਸੀ ਨਵੀਂ ਗਾਂ ਕਲੀਖਾਂ ਦੇ ਵਾਰਸਾ ਜੀ ਇਹ ਲੰਗਰ ਅਸੀਂ ਸਵਾ ਕਰਕੇ ਲਾਈ ਰਹੀ ਛੋਟੇ ਚਾਰ ਚਾਰ ਦੇ ਸ਼ਹੀਦੀ ਦੇ ਅੜਲੇ ਇਹ ਲੰਗਰ ਤਕਰੀਬਨ 10-12 ਸਾਲ ਹੋ ਗਏ ਤੁਹਾਨੂੰ ਲਗਾਤਾਰ ਲਾਉਣਾ ਸੰਦੇਸ਼ ਹੈ ਭਾਈ ਚਾਰਕਾ ਸਾਰੇ Hindu Muslim ਸਿੱਕੇ ਸਾਰੇ ਭਾਈ ਸਾਜੇ ਇਸ ਤਰ੍ਹਾਂ ਕਰ ਲਾਉਣਾ ਜੀ ਨਗਰ ਕੀਰਤਨ ਦੇ ਸਾਰੇ ਚੱਕ ਜਾਣਗੇ ਜੀ ਕੀ ਨਾਮ ਤੁਹਾਡਾ ਕਿੱਥੇ ਦੇ ਨੇ ਮੇਰਾ ਨਾਮ ਅਫzal ਗਫਾਰਾ ਜੀ ਅਸੀਂ ਮਾਚੀਵੜ ਦੇ ਰਹਿਣ ਵਾਲਿਆ ਹਾਂ ਲੱਗਦਾ ਜੀ ਬਸ ਭਾਈ ਚਾਰਕਾ ਹੀ ਵਸਤੇ ਰੌਣੇ ਹਰ ਸਾਲ ਲਾਉਣਾ ਜੀ ਇਹ ਕਦੀ ਖਤਬੀ ਖਾਦੀ ਇੱਥੇ ਦਰਗਾਹ ਬਣੀ ਆ ਜੀ ਉਸ ਭਰਾਵਾ ਦੇ ਉਹਨਾਂ ਯਾਦ ਵਿੱਚ ਆ ਅੱਜ ਅਸੀਂ ਉਹਨਾਂ ਦੇ ਸਵਾਰਥਾਂ ਸਾਰਦਾ ਯਾਦ ਵਿੱਚ ਜਾਰ ਰਹੇ ਆ ਜੀ ਜੀ ਤੇ ਪਾਈ ਚਾਰ ਸਾਹਿਬਾ ਤੇ ਨੰਬਰ 50 ਤੋਂ ਨਾਲ ਪ੍ਰਦੇਸ਼ ਬਣੇ ਹੋਏ ਨੇ ਜੀ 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 ਜਿਵੇਂ ਸਰਾ ਚਾਉਣ ਚਾਹੁੰਦੇ ਨੇ ਪ੍ਰੋਗਰਾਮ ਕਰਾਉਣੇ ਸਿਸਟਮ ਬਣਾ ਤੁਸੀਂ ਇਹ ਦਸਤਾਲ ਵੀ ਸਜਾਈ ਹੈ ਜੂੜ ਮਿਲ ਕਰਕੇ ਸਹੀ ਹੈ ਸਿੰਘ ਸਭਾ ਕਰਕੇ ਨਹੀਂ ਮੇਰੇ ਭਰਾ ਨੇ ਸਿਕੰਦਰਪੁਰ ਦੀ ਤਾਜ ਮੋਟੇ ਵਿਸਤਾਰ ਸਜਾ ਰਹੇ ਹਰ ਸਾਲ ਆ ਕੇ ਜਾਂਦੇ ਨੇ ਜੇ ਸਹੀ ਹੈ ਇਹ ਪਾਈ ਚਾਰ ਸਾਹਿਬ ਹੋਣ ਚਾਹੀਦੇ ਸਾਰੇ ਪਾਸੇ ਸ਼ਾਂਤ ਰਹਿਣਾ ਚਾਹੀਦਾ ਆ ਵਾਹਿਗੁਰੂ ਜੀ ਕੀ ਫਤਿਹ ਦਾ ਨਾਮ ਜਗਰੂਪ ਸਿੰਘ ਖਾਲਸਾ ਜੀ ਸਾਚੀਵਾੜਾ ਸਾਹਿਬ ਮਹਾਰਾਜ ਸਤੇ ਪਾਸ਼ਾ ਦਖਮੇ ਪਾਸ਼ਾ ਦੀ ਗਨੀਖਾ ਨਵੀਖਾ ਨੇ ਕਿੰਨੀ ਮਹਾਰਾਜ ਸਤੇ ਪਾਸ਼ਾ ਦੀ ਸੇਵਾ ਕੀਤੀ ਆ ਆਪ ਸਭ ਜਨਤਾ ਸਭ ਮਾਈ ਭਾਈ ਜਾਣਦੇ ਹੋ ਤੇ ਇਹਨਾਂ ਨੇ ਭਾਈਚਾਰਕ ਸਾਂਝ ਜਿਹੜੀ ਆ ਸਾਡੇ ਨਾਲ ਜੇ ਇਹ ਲੰਗਰ ਲਾ ਰਹੇ ਨੇ ਤੇ ਸਾਨੂੰ ਬਹੁਤ ਖੁਸ਼ੀ ਹੈ ਬਹੁਤ ਹੀ ਚੰਗੀ ਗੱਲ ਹੈ ਭਾਈਚਾਰਾ ਇਦਾਂ ਹੀ ਪਿਆਰ ਦੇ ਨਾਲ ਰਹਿਣਾ ਚਾਹੀਦਾ ਹੈ ਠੀਕ ਹੈ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਆਪਾਂ ਖਾਲਸੇ ਦਾ ਜਹੋ ਜਲਾਲ ਪوجਾ ਨੂੰ ਵਿਖਾਓ ਸਾਰੀਆਂ ਸੰਗਤਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮੋਹਮਦ ਸਲੀਮ ਹੈ ਜੀ ਆਚੀਵੜ ਦੇ ਰੈਨਾਲਾ ਜੀ ਨਵੀਂ ਖਾਂ ਗਨੀ ਖਾਂ ਦੇ ਵਾਰਸਾ ਜੀ ਇਹ ਲੰਗਰ ਅਸੀਂ ਸਵਾ ਕਰਕੇ ਲਾਈ ਰਹੀ ਛੋਟੇ ਚਾਚਾ ਜੀ ਦੀ ਹੀ ਦਿਨ ਦੇ ਅੜੇ ਇਹ ਲੰਗਰ ਤਕਰੀਬਨ 10-12 ਸਾਲ ਹੋ ਗਏ ਤੁਹਾਨੂੰ ਲਗਾਤਾਰ ਲਾਉਣਾ ਸੰਦੇਸ਼ ਹੈ ਭਾਈਚਾਰੇ ਦਾ ਸਾਝ ਹਿੰਦੂ ਗੁਸਲੀ ਦਿੱਤੀ ਸਾਰੇ ਭਾਈ ਸਾਜੇ ਇਸ ਤਰ੍ਹਾਂ ਲਾਉਣਾ ਜੀ ਨਗਰ ਦੇ ਜਿਹੜੇ ਸਾਰੇ ਛੱਕ ਜਾਣਗੇ ਜੀ ਕੀ ਨਾਮ ਤੁਹਾਡਾ ਕਿੱਥੇ ਦੇ ਨੇ ਮੇਰਾ ਨਾਮ ਅਕਲਫਾਰਾ ਜੀ ਅਸੀਂ ਮਚੋੜ ਦੇ ਰਣਾਲੇ ਆ ਲਾਦਰ ਜੀ ਵਾਸਤੇ ਪਾਈਦਾਰ ਕਾਹੇ ਵਾਸਤੇ ਆਉਣੇ ਹਰ ਸਾਲ ਆਉਣੇ ਜੀ ਇਹ ਗਦੀਖਨ ਵੀ ਖਾਦੀ ਇੱਥੇ ਦਰਗਾਹ ਬਣੀ ਆ ਤੁਸੀਂ ਉਸ ਬਰਾਵਾ ਦੇ ਉਹਨਾਂ ਯਾਦ ਵਿੱਚ ਆ ਆ ਜੀ ਅਸੀਂ ਉਹਨਾਂ ਦੇ ਸਾਰਸ ਆ ਅਸੀਂ ਉਹਨਾਂ ਦੀ ਯਾਦ ਵਿੱਚ ਆ ਰਹੇ ਆ ਜੀ ਜੀ ਤੇ ਭਾਈਚਾਰ ਸਾਹਿਰ ਦਾ ਵਾਸਤੇ ਨੰਬਰ 50 ਤੋਂ ਨਾਲ ਪ੍ਰਦੇਸ਼ ਬਣੇ ਹੋਏ ਨੇ ਜੀ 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 ਜਿਹੋ ਸਰਾਜਾਉਣ ਜੰਗ ਪ੍ਰੋਗਰਾਮ ਕਰਾਉਣੇ ਸਿਸਟਮ ਬਣਾ ਤੁਸੀ ਇਹ ਦਸਾਲੀ ਸਜਾਈ ਆ ਜੋੜ ਮਿਲ ਕਰਕੇ ਸਹੀ ਆ ਸਿੰਘ ਸਭਾ ਕਰਕੇ ਨਹੀਂ ਮੇਰੇ ਭਰਾਣੇ ਸਿਕੰਦਰ ਸਾਹਿਬ ਜੀ ਤਾਜ ਮੁੰਡੇ ਪੰਡਰ ਵਿਸਤਾਰ ਕਰ ਜਾਂਦੇ ਨੇ ਹਰ ਸਾਲ ਆ ਕੇ ਜਾਂਦੇ ਨੇ ਜੇ ਸਹੀ ਹੈ ਇਹ ਭਾਈਚਾਰ ਸਾਹਿਰ ਹੋਣਾ ਚਾਹੀਦਾ ਸਾਡੇ ਪਾਸੇ ਸ਼ਾਂਤਿ ਰਹਿਣਾ ਚਾਹੀਦਾ ਆ ਵਾਹਿਗੁਰੂ ਜੀ ਕੀ ਫਤਿਹ ਦਾ ਨਾਮ ਜਗਰੂਪ ਸਿੰਘ ਖਾਲਸਾ ਜੀ ਆਚੀਵਾੜਾ ਸਾਹਿਬ ਤੇ ਮਹਾਰਾਜ ਤੇ ਪਾਸ਼ਾ ਦਾਖਮੇ ਪਾਸ਼ਾ ਦੀ ਗਨੀ ਖਾਨ ਨਵੀ ਖਾਨ ਨੇ ਕਿੰਨੀ ਮਹਾਰਾਜ ਸਕੇ ਪਾਸ਼ਾ ਦੀ ਸੇਵਾ ਕੀਤੀ ਆ ਆਪ ਸਭ ਜਨਤਾ ਸਭ ਮਾਈ ਭਾਈ ਜਾਣਦੇ ਹੋ ਤੇ ਇਹਨਾਂ ਨੇ ਭਾਈਚਾਰਕ ਸਾਂਝ ਜਿਹੜੀ ਆ ਸਾਡੇ ਨਾਲ ਜੇ ਇਹ ਲੰਗਰ ਲਾ ਰਹੇ ਨੇ ਤੇ ਸਾਨੂੰ ਬਹੁਤ ਖੁਸ਼ੀ ਹੈ ਬਹੁਤ ਹੀ ਚੰਗੀ ਗੱਲ ਹੈ ਭਾਈਚਾਰਾ ਇਦਾਂ ਹੀ ਪਿਆਰ ਦੇ ਨਾਲ ਰਹਿਣਾ ਚਾਹੀਦਾ ਹੈ ਠੀਕ ਹੈ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਆਪਾਂ ਖਾਲਸੇ ਦਾ ਜਹੋ ਜਲਾਲ ਪਾਜਾਂ ਨੂੰ ਲਿਖਾਓ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ